ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਲੋਕਾਂ ਦੀਆਂ ਮੰਗਾਂ ਨੇ, ਅਸੀਂ ਵੀ ਉਹਨਾਂ ਮੰਗਾਂ ਤੇ ਲੜ ਰਹੇ ਨੇ। ਸਾਡੇ ਲੜਾਈ ਦਾ ਢੰਗ ਵੱਖਰਾ ਵੱਖਰਾ ਹੋ ਸਕਦਾ ਹੈ, ਪਰ ਜਿਹੜੀ ਗੱਲ ਤੇ ਉਹ ਅੜੇ ਹੋਏ ਨੇ, ਸਰਕਾਰ ਨੂੰ ਅਣਦੇਖੀ ਨਹੀਂ ਕਰਨੀ ਚਾਹੀਦੀ।
ਪਰ ਇਹ ਸਵਾਲ ਤਾਂ ਕਿਸਾਨ ਜਥੇਬੰਦੀਆਂ ਤੇ ਵੀ ਉੱਠ ਰਿਹਾ, ਕਿਸਾਨ ਆਗੂਆਂ ਤੇ ਵੀ ਉੱਠ ਰਿਹਾ ਕਿ ਬਾਕੀ ਦੇ ਕਿਸਾਨ ਕਿੱਥੇ ਆ? ਜੇ ਦੋ ਫੋਰਮਾਂ ਲੜ ਰਹੀਆਂ ਤੇ ਬਾਕੀ ਦੇ ਕਿਸਾਨ ਕਿੱਥੇ ਆ? ਦਿੱਲੀ ਦਾ ਸਫਲ ਤਾਂ ਹੀ ਹੋਇਆ ਸੀ ਸਾਰੇ ਇਕਜੁੱਟ ਹੋਏ ਸੀ।
ਹਾਂ, ਠੀਕ ਹੈ। ਇਹ ਸਾਨੂੰ ਤਾਂ ਈਗੋ ਹੀ ਲੱਗੀ ਆ, ਪਰ ਉਧਰੋਂ ਲੱਗੀ ਆ ਈਗੋ। ਅਸੀਂ ਤਾਂ ਮਤਲਬ ਉਹਨਾਂ ਗੱਲਾਂ ਨੂੰ ਵਿਸਾਰ ਕੇ ਮਤਲਬ ਗਏ ਨੇ ਵੀ ਇੱਕ ਬੰਦੇ ਨਾਲ ਹਮਦਰਦੀ ਆ, ਚਲੋ ਸਾਡੀਆਂ ਮੰਗਾਂ ਤੇ ਸਹਿਮਤੀ ਆ, ਸਾਡੇ ਲੜਨ ਦੇ ਢੰਗ ਤੇ ਹੀ ਨਹੀਂ ਸਹਿਮਤੀ ਹੈਗੀ। ਫਿਰ ਸਮੇਤ ਉਗਰਾਹਾਂ ਜਥੇਬੰਦੀ, ਜਿਹੜਾ ਅਸਲੀ ਤੌਰ ਤੇ SKM Punjab ਹੈ, ਇਕਜੁੱਟ ਹੋ ਕੇ ਇੱਧਰ ਨੂੰ ਹਮਲਾ ਮਾਰਨ ਜਾ ਰਿਹਾ 23 ਤਰੀਕ। ਸਾਡਾ 16 ਫਰਵਰੀ ਦਾ ਰੱਖਾ ਸੀ ਭਾਰਤ ਪੱਧਰ ਦਾ, ਜਿਹਦੇ ਵਿੱਚ ਟ੍ਰੇਡ ਯੂਨੀਅਨ ਵੀ ਸ਼ਾਮਲ ਸੀ। ਭਾਰਤ ਬੰਦ ਹੋਇਆ 16 ਤਰੀਕ ਨੂੰ, ਪਰ ਇਹ 13 ਦਾ ਕਿਉਂ ਆ ਗਿਆ? ਈਗੋ ਕਿੱਧਰਲੇ ਪਾਸੇ ਦੇਖਦੇ ਹੋ ਤੁਸੀਂ? ਲੱਗਣਗੇ ਹਾਕਮਾਂ ਨੇ ਜਿੱਡੇ ਵੱਡੇ ਹੱਲੇ ਬੋਲੇ ਆ, ਤੇ ਆਹ ਅੱਜ ਦੀ ਮੀਟਿੰਗ ਸ਼ੁਰੂਆਤ ਆ, ਤੁਸੀਂ ਦੇਖੋਗੇ ਅਗਲੇ ਮਹੀਨੇ ਮਹੀਨੇ ਦੇ ਵਿੱਚ ਕਿਹੋ ਜਿਹਾ ਮਤਲਬ ਪੰਜਾਬ ਰੂਪ ਧਾਰਦਾ।
ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਅੱਜ ਇੱਕ ਅਹਿਮ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਬਾਅਦ ਕੀ ਕੁਝ ਰਣਨੀਤੀ ਬਣਾਈ ਗਈ ਹੈ, ਕਿਉਂਕਿ ਸ਼ੰਭੂ ਦੇ ਵਿੱਚ ਤੇ ਖਨੌਰੀ ਦੇ ਵਿੱਚ ਜਿਹੜਾ ਲਗਭਗ ਸਾਲ ਹੋਣ ਵਾਲਾ ਹੈ ਜਿਹੜਾ ਮੋਰਚਾ ਚੱਲ ਰਿਹਾ, ਕਿ ਉਸ ਨਾਲ ਸਮਰਥਨ ਕਰੇਗਾ SKM ਜਾਂ ਨਹੀਂ? ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਮਨਜੀਤ ਧਨੇਰ ਜੀ ਨੇ। ਧਨੇਰ ਸਾਹਿਬ, ਕੀ ਡਿਸਾਈਡ ਕੀਤਾ?
ਦੇਖੋ, ਅਸੀਂ ਅੱਜ ਡਿਸਾਈਡ ਕੀਤਾ, ਹੁਣੀ ਤਾਂ ਅਸੀਂ ਜਾ ਰਹੇ ਹਾਂ ਰਾਜਪਾਲ ਨਾਲ ਗੱਲ ਕਰਨ ਵੀ ਜਿਹੜਾ ਮਤਲਬ ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਨੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਲੋਕਾਂ ਦੀਆਂ ਮੰਗਾਂ ਨੇ, ਅਸੀਂ ਵੀ ਉਹਨਾਂ ਮੰਗਾਂ ਤੇ ਲੜ ਰਹੇ ਨੇ। ਸਾਡੇ ਲੜਾਈ ਦਾ ਢੰਗ ਵੱਖਰਾ ਵੱਖਰਾ ਹੋ ਸਕਦਾ ਹੈ, ਪਰ ਜਿਹੜੀ ਗੱਲ ਤੇ ਉਹ ਅੜੇ ਹੋਏ ਨੇ, ਸਰਕਾਰ ਨੂੰ ਅਣਦੇਖੀ ਨਹੀਂ ਕਰਨੀ ਚਾਹੀਦੀ। ਉਹਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਦੀ ਜਾਨ ਬਚਾਉਣੀ ਚਾਹੀਦੀ ਹੈ।
ਅੱਛਾ ਧਨੇਰ ਸਾਹਿਬ, ਤੁਸੀਂ ਇਹ ਕਹਿ ਰਹੇ ਸੀ ਸਰਕਾਰਾਂ ਮੂਕ ਦਰਸ਼ਕ ਬਣ ਕੇ ਵੇਖ ਰਹੀਆਂ ਨੇ, ਉਹਨਾਂ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ, 23 ਦਿਨ ਹੋ ਗਏ, ਮਰਨ ਵਰਤ ਕੋਈ ਸੌਖਾ ਨਹੀਂ ਹੁੰਦਾ, ਜ਼ਿੰਦਗੀ ਹਰ ਕਿਸੇ ਦੇ ਲਈ ਬੜੀ ਅਨਮੋਲ ਹੁੰਦੀ ਆ। ਪਰ ਇਹ ਸਵਾਲ ਤਾਂ ਕਿਸਾਨ ਜਥੇਬੰਦੀਆਂ ਤੇ ਵੀ ਉੱਠ ਰਿਹਾ, ਕਿਸਾਨ ਆਗੂਆਂ ਤੇ ਵੀ ਉੱਠ ਰਿਹਾ ਕਿ ਬਾਕੀ ਦੇ ਕਿਸਾਨ ਕਿੱਥੇ ਆ? ਜੇ ਦੋ ਫੋਰਮਾਂ ਲੜ ਰਹੀਆਂ ਤੇ ਬਾਕੀ ਦੇ ਕਿਸਾਨ ਕਿੱਥੇ ਆ? ਦਿੱਲੀ ਦਾ ਸਫਲ ਤਾਂ ਹੀ ਹੋਇਆ ਸੀ ਸਾਰੇ ਇਕਜੁੱਟ ਹੋਏ ਸੀ।
ਹਾਂ, ਠੀਕ ਆ ਤੁਹਾਡੀ ਗੱਲ। ਪਹਿਲੀ ਗੱਲ ਤਾਂ ਜਦੋਂ ਸੰਯੁਕਤ ਕਿਸਾਨ ਮੋਰਚੇ ਨੂੰ ਤੋੜ ਕੇ ਸਾਥੀਆਂ ਨੇ ਗੈਰ ਰਾਜਨੀਤਿਕ ਬਣਾਇਆ, ਫੁੱਟ ਉਹਨਾਂ ਨੇ ਪਾਈ, ਉਸ ਤੋਂ ਬਾਅਦ ਇਹ ਕਹਿਣਾ ਵੀ ਦੂਜੀਆਂ ਜਥੇਬੰਦੀਆਂ ਲੜਦੀਆਂ ਨਹੀਂ ਹੈ। ਹਰੇਕ ਜਥੇਬੰਦੀ ਆਪੋ ਆਪਦੇ ਹਿਸਾਬ ਨਾਲ ਸਰਗਰਮ ਆ। ਸੰਯੁਕਤ ਕਿਸਾਨ ਮੋਰਚੇ ਦੀਆਂ 32 ਕਿਸਾਨ ਜਥੇਬੰਦੀਆਂ, ਉਗਰਾਹਾਂ ਵੀ, ਸਾਰੇ ਮਤਲਬ ਆਪੋ ਆਪਦੇ ਤਰੀਕਿਆਂ ਨਾਲ ਸਰਗਰਮ ਨੇ, ਉਦੋਂ ਤੋਂ ਇਹਨਾਂ ਮੰਗਾਂ ਤੇ ਲੜ ਰਹੇ ਨੇ। ਪਰ ਇਹ ਕਹਿਣਾ ਕਿਸੇ ਨੂੰ ਵੀ ਤੁਸੀਂ ਕਰਦੇ ਨਹੀਂ, ਇਹ ਵੱਖਰੀ ਗੱਲ ਠੀਕ ਨਹੀਂ ਲੱਗਦੀ।
ਲੱਗਦਾ ਹੈ ਕਿ ਧਨੇਰ ਸਾਹਿਬ ਕਿਤੇ ਨਾ ਕਿਤੇ ਈਗੋ ਕਲੈਸ਼ ਹੋ ਰਹੀ ਹੈ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਉੱਥੇ ਗਏ ਤਾਂ ਤੁਹਾਨੂੰ ਸਟੇਜ ਤੇ ਜਿਸ ਤਰੀਕੇ ਦਾ ਤੁਹਾਡੇ ਨਾਲ ਵਿਵਹਾਰ ਕੀਤਾ ਗਿਆ, ਤਾਂ ਇਹ ਕਿਤੇ ਨਾ ਕਿਤੇ ਸੀ ਕਿ ਅਸੀਂ ਮੋਰਚਾ ਖੜਾ ਕੀਤਾ, ਕੋਈ ਹੋਰ ਕਿਉਂ ਅੱਗੇ ਆ ਰਿਹਾ?
ਇਹ ਸਾਨੂੰ ਤਾਂ ਈਗੋ ਹੀ ਲੱਗੀ ਆ, ਪਰ ਉਧਰੋਂ ਲੱਗੀ ਆ ਈਗੋ। ਅਸੀਂ ਤਾਂ ਮਤਲਬ ਉਹਨਾਂ ਗੱਲਾਂ ਨੂੰ ਵਿਸਾਰ ਕੇ ਹੀ ਮਤਲਬ ਗਏ ਨੇ ਵੀ ਇੱਕ ਬੰਦੇ ਨਾਲ ਹਮਦਰਦੀ ਆ, ਚਲੋ ਸਾਡੀਆਂ ਮੰਗਾਂ ਤੇ ਸਹਿਮਤੀ ਆ, ਸਾਡੇ ਲੜਨ ਦੇ ਢੰਗ ਤੇ ਹੀ ਨਹੀਂ ਸਹਿਮਤੀ ਹੈਗੀ, ਫਿਰ ਵੀ ਅਸੀਂ ਕਹਿੰਦੇ ਇੱਕ ਬੰਦਾ ਜ਼ਿੰਦਗੀ ਮੌਤ ਨਾਲ ਲੜ ਰਿਹਾ ਸੀ ਤਾਂ ਉਹ ਦੂਜੀਆਂ ਗੱਲਾਂ ਨੂੰ ਵਿਸਾਰ ਕੇ ਗਏ ਸੀ। ਅਸੀਂ ਤਾਂ ਈਗੋ ਰੱਖ ਕੇ ਨਹੀਂ ਗਏ, ਪਰ ਅੱਗੋਂ ਜਿਹੜਾ ਜਵਾਬ ਆਇਆ ਉਹ ਈਗੋ ਵਾਲਾ ਹੀ ਹੈ।
ਤੇ ਧਨੇਰ ਸਾਹਿਬ, ਹੁਣ ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ, ਕਿਉਂਕਿ 30 ਤਾਰੀਖ ਦਾ ਵੀ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸ਼ੰਭੂ ਤੇ ਖਨੌਰੀ ਦੇ ਜਿਹੜੀਆਂ ਦੋਨੋਂ ਫਰਮਾਂ ਦੇ ਵੱਲੋਂ, ਕੀ ਸਮਰਥਨ ਕਰਦੇ ਹੋ?
ਦੇਖੋ, ਸਾਨੂੰ 30 ਵਾਲੇ ਦਾ ਹਜੇ ਤੱਕ ਪਤਾ ਨਹੀਂ। ਅਸੀਂ ਜਿਹੜਾ 23 ਤਰੀਕ ਦਾ ਜਿਹਨੂੰ ਭਾਰਤ ਪੱਧਰ ਤੇ ਅਸੀਂ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਧਰਨੇ ਮੁਜ਼ਾਹਰੇ ਕਰਕੇ ਇਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਵੀ ਤੇ ਜਿਹੜਾ ਪੰਜਾਬ ਦੇ ਵਿੱਚ ਵਾਪਰ ਰਹੀ ਹੈ ਕੁੱਲ ਮਤਲਬ ਜਿਹੜੀ ਤੁਸੀਂ ਦੇਖੋਗੇ ਵੀ ਸਮੇਤ ਉਗਰਾਹਾਂ ਜਥੇਬੰਦੀ, ਜਿਹੜਾ ਅਸਲੀ ਤੌਰ ਤੇ SKM Punjab ਹੈ, ਇਕਜੁੱਟ ਹੋ ਕੇ ਇੱਧਰ ਨੂੰ ਹਮਲਾ ਮਾਰਨ ਜਾ ਰਿਹਾ 23 ਤਰੀਕ ਨੂੰ।
ਧਨੇਰ ਸਾਹਿਬ, ਚਿੱਠੀਆਂ ਦੀ ਵੀ ਲੜਾਈ ਜਿਹੜੀ ਹੈ ਉਹ ਤੁਹਾਡੀ ਆਪਸੀ ਵੀ ਚੱਲ ਰਹੀ ਹੈ। ਪਹਿਲਾਂ ਇਹੀ ਜ਼ਿਕਰ ਹੁੰਦਾ ਸੀ ਕਿ ਸਰਕਾਰ ਦੇ ਵੱਲੋਂ ਚਿੱਠੀਆਂ ਦੀ, ਕਿਸਾਨਾਂ ਦੇ ਵੱਲੋਂ ਚਿੱਠੀ ਭੇਜ ਦਿੱਤੀ ਜਾਂਦੀ ਹੈ, ਸਮਾਧਾਨ ਨਹੀਂ ਨਿਕਲ ਰਿਹਾ, ਕਿ ਚਿੱਠੀ ਤੱਕ ਹੀ ਸੀਮਿਤ ਰਹਿ ਗਏ, ਪਰ ਲੱਗਦਾ ਨਹੀਂ ਕਿ ਹੁਣ ਵੀ ਜਿਹੜੀ ਹੈ ਈਗੋ ਦੇ ਵਿੱਚ ਫਸ ਕੇ ਸਿਰਫ ਚਿੱਠੀਆਂ ਤੱਕ ਸੀਮਿਤ ਰਹਿ ਗਏ?
ਇਹ ਆਪੋ ਆਪਦਾ ਦੇਖਣ ਦਾ ਨਜ਼ਰੀਆ। ਅਸੀਂ ਤਾਂ ਈਗੋ ਦੇ ਵਿੱਚ ਫਸੇ ਨਹੀਂ ਹੋਏ, ਅਸੀਂ ਤਾਂ ਸਾਂਝਾ ਘੋਲ ਬਣਾ ਕੇ ਹੁਣ ਵੀ ਮਤਲਬ ਲੜ ਰਹੇ ਹਾਂ, ਪਹਿਲਾਂ ਵੀ ਲੜਦੇ ਸੀ। ਜਿਹੜੀ ਇਹ ਗੱਲ ਕਹਿਣੀ, ਦੇਖੋ ਅਸੀਂ ਜਦੋਂ ਮਤਲਬ ਸ਼ੁਰੂਆਤ ਹੋਈ ਹੈ, ਤੁਸੀਂ ਉਹਦਾ ਮਤਲਬ ਸੋਚ ਕੇ ਦੇਖੋ, ਇਹ ਪ੍ਰੋਗਰਾਮ 26 ਮਤਲਬ ਫਰਵਰੀ ਦਾ ਰੱਖਿਆ ਹੋਇਆ ਸੀ, ਸਾਡਾ 16 ਫਰਵਰੀ ਦਾ ਰੱਖਿਆ ਸੀ ਭਾਰਤ ਪੱਧਰ ਦਾ, ਜਿਹਦੇ ਵਿੱਚ ਟ੍ਰੇਡ ਯੂਨੀਅਨ ਵੀ ਸ਼ਾਮਲ ਸੀ। ਭਾਰਤ ਬੰਦ ਹੋਇਆ 16 ਤਰੀਕ ਨੂੰ, ਪਰ ਇਹ 13 ਦਾ ਕਿਉਂ ਆ ਗਿਆ? ਈਗੋ ਕਿੱਧਰਲੇ ਪਾਸੇ ਦੇਖਦੇ ਹੋ ਤੁਸੀਂ?
ਨਹੀਂ, ਮੈਂ ਤਾਂ ਕਿਸੇ ਇੱਕ ਪੱਖ ਦੀ ਗੱਲ ਨਹੀਂ ਕਰ ਰਹੀ, ਮੈਂ ਤਾਂ ਓਵਰਆਲ
26 ਵਾਲਾ ਪ੍ਰੋਗਰਾਮ ਰੱਖਿਆ, 13 ਤੇ ਆ ਗਿਆ, ਕਿਉਂਕਿ 16 ਤਰੀਕ ਦਾ ਭਾਰਤ ਪੱਧਰ ਤੇ ਹੋਇਆ, ਸਾਰੇ ਕਿਰਤੀਆਂ ਦਾ ਸੀ ਉਹ ਤੇ ਸਫਲ ਹੋਇਆ।
ਉਹੀ ਧਨੇਰ ਸਾਹਿਬ, ਗੱਲ ਤਾਂ ਉਹੀ ਹੈ ਨਾ ਸਾਰੇ।
ਫਿਰ ਤੁਸੀਂ ਸਾਨੂੰ ਐ ਨਾ ਕਹੋ ਅਸੀਂ ਚੁੱਪ ਕਰੇ ਬੈਠੇ ਹਾਂ, ਅਸੀਂ ਆਪਦੇ ਢੰਗ ਨਾਲ ਲੜ ਰਹੇ ਹਾਂ।
ਨਹੀਂ, ਅਸੀਂ ਨਹੀਂ ਕਹਿ ਰਹੇ, ਗੱਲ ਉੱਠ ਰਹੀ ਹੈ ਕਿ ਕਿਸਾਨ ਇਕਜੁੱਟ ਨਹੀਂ ਹੈਗੇ ਕਿਸੇ ਇੱਕ ਪਾਰਟੀਕੂਲਰ।
ਇਹ ਤਾਂ ਦੀਂਹਦਾ ਹੀ ਹੈ ਭਾਈ, ਇਕਜੁੱਟਤਾ ਹੈ ਨਹੀਂ। ਫੇਰ ਵੀ ਜਦੋਂ ਦਿੱਲੀ ਨੂੰ ਪਹਿਲਾਂ ਗਏ ਸੀ ਉਦੋਂ ਇਕਜੁੱਟ ਸੀ, ਉਦੋਂ ਇਕਜੁੱਟ ਹੋਏ ਸੀ ਨਾ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ।
ਹੁਣ ਅਸਾਰ ਲੱਗਦੇ ਆ, ਹੁਣ ਅਸਾਰ ਲੱਗਦੇ।
ਹਾਂਜੀ, ਮੈਂ ਕਹਿੰਦਾ ਲੱਗਣਗੇ। ਹਾਕਮਾਂ ਨੇ ਜਿੱਡੇ ਵੱਡੇ ਹੱਲੇ ਬੋਲੇ ਆ ਤੇ ਆਹ ਅੱਜ ਦੀ ਮੀਟਿੰਗ ਸ਼ੁਰੂਆਤ ਆ, ਤੁਸੀਂ ਦੇਖੋਗੇ ਅਗਲੇ ਮਹੀਨੇ ਮਹੀਨੇ ਦੇ ਵਿੱਚ ਕਿਹੋ ਜਿਹਾ ਮਤਲਬ ਪੰਜਾਬ ਰੂਪ ਧਾਰਦਾ।
ਜਿਹੜੀ ਹੁਣ ਮੀਟਿੰਗ ਹੋਣੀ ਹੈ ਤੁਹਾਡੀ, ਜਿਹੜੀ 21 ਤਾਰੀਖ ਦੀ ਤੁਸੀਂ ਪਟਿਆਲੇ ਮੀਟਿੰਗ ਰੱਖੀ ਹੈ, ਲੱਗਦਾ ਹੈ ਅਸਾਰ ਹੈਗੇ ਆ ਉਹਦੇ ਵਿੱਚ ਕਿਤੇ ਨਾ ਕਿਤੇ ਸਹਿਮਤੀ ਬਣਦੀ?
ਅਸੀਂ ਆਪਦੇ ਵੱਲੋਂ ਕਮੇਟੀ ਜਿਹੜੀ ਸਾਡੀ ਤੈਅ ਕੀਤੀ ਹੋਈ, ਅਸੀਂ ਕਮੇਟੀ ਭੇਜ ਰਹੇ ਹਾਂ। ਅਸਾਰ ਦੇ ਮੀਟਿੰਗ ਦੀ ਗੱਲ ਸੁਣ ਕੇ ਪਤਾ ਲੱਗੂ, ਸਾਡੇ ਵੱਲੋਂ ਦਿਲ ਸਾਫ਼ ਨਾਲ ਭੇਜ ਰਹੇ ਹਾਂ ਅਸੀਂ।
ਤਾਂ ਬਿਲਕੁਲ ਮਨਜੀਤ ਧਨੇਰ ਸਾਡੇ ਨਾਲ ਸੀ ਇਸ ਵਕਤ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜਾ ਹੈ ਗੱਲਬਾਤ ਦਾ ਸਿਲਸਿਲਾ ਜਾਰੀ ਹੈ। ਵੇਖਣਾ ਹੋਏਗਾ ਕਿ ਆਖਿਰਕਾਰ ਕਦੋਂ ਜਿਹੜਾ ਇਹ ਸਿਰੇ ਚੜ੍ਹਦਾ ਹੈ ਕਿ ਤਮਾਮ ਕਿਸਾਨ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਨੇ।
ਐਵੇਂ ਹਿੰਦੀ 'ਚ ਕੋਈ ਲਫ਼ਜ਼ ਗਲਤ ਬੋਲੇਗਾ, ਤੁਸੀਂ ਮਤਲਬ ਮਾਣ ਇਸ ਤਰ੍ਹਾਂ ਕਰਦੇ ਹੋ ਦਾਅਵਾ ਸਾਡੇ ਤੇ ਪੰਜਾਬੀ ਵਾਲਾ।
ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।